ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹਾਜ਼ਰ ਹਾਂ ਜੀ ਤੁਹਾਡੇ ਲਈ ਲੌਟ ਤੇ ਕੱਟ ਪੀਸ ਦੀ ਇੱਕ ਨਵੀਂ ਵੀਡੀਓ ਲੈ ਕੇ। ਵੈਸੇ ਤਾਂ ਤੁਸੀਂ ਆਪਣੀ ਬਹੁਤ ਵੀਡੀਓ ਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ ਜੀ। ਅੱਜ ਤੁਹਾਡੇ ਲਈ ਇੱਕ ਛੋਟੀ ਜਿਹੀ ਵੀਡੀਓ ਲੈ ਕੇ ਆਏ ਹਾਂ। ਸੋਨੂ ਜੀ ਆਪਣੇ ਨਾਲ ਬੈਠੇ ਨੇ। ਹਾਂਜੀ, ਸਤਿ ਸ਼੍ਰੀ ਅਕਾਲ ਸੋਨੂ ਜੀ।
ਸਤਿ ਸ਼੍ਰੀ ਅਕਾਲ ਜੀ।
ਲਓ ਜੀ, ਕੀ ਦਿਖਾ ਰਹੇ ਆ ਸਭ ਤੋਂ ਪਹਿਲਾਂ ਸੋਨੂ ਜੀ?
ਫੁੱਲ ਵੈਲ ਲਾਈਨਿੰਗ ਜੀ।
ਲਓ ਜੀ, ਅੱਜ ਸਭ ਤੋਂ ਪਹਿਲਾਂ ਤੁਹਾਨੂੰ ਦਿਖਾ ਰਹੇ ਹਾਂ ਜੀ ਫੁੱਲ ਵੈਲ ਲਾਈਨਿੰਗ। ਫੁੱਲ ਵੈਲ ਦਾ ਸੀਜ਼ਨ ਹੁਣ ਸ਼ੁਰੂ ਹੋ ਗਿਆ ਜੀ। ਅੱਜ ਹੀ ਮਾਲ ਨਵਾਂ ਪੰਦਰਾਂ ਕੁ ਪਾਰਸਲ ਆਏ ਸੀਗੇ। ਲਾਸਟ ਸੰਡੇ ਸੀਗਾ, ਸੋਚਿਆ ਛੁੱਟੀ ਦਾ ਦਿਨ ਆ ਤੇ ਅੱਜ ਛੋਟੀ ਜਿਹੀ ਵੀਡੀਓ ਬਣਾ ਦਈਏ। ਲਾਈਨਿੰਗ ਆਈ ਹੈ ਜੀ ਫੁੱਲ ਵੈਲ ਆਪਣੇ ਕੋਲੇ ਦੋ ਮੀਟਰ ਤੋਂ ਲੈ ਕੇ ਬਾਰਾਂ ਤੇਰਾਂ ਮੀਟਰ ਤੱਕ ਦਾ ਕੱਟ ਹੈ ਜੀ। ਆ ਥੋੜਾ ਮਾਲ ਖੋਲ ਕੇ ਲਾਇਆ ਵਾ ਜੀ, ਬਾਕੀ ਪਾਰਸਲ ਬੰਦ ਪਏ ਆ ਸਾਰੇ। ਹਰ ਤਰ੍ਹਾਂ ਦੇ ਰੰਗ ਮਿਲ ਜਾਣਗੇ ਜੀ। ਦੋ ਮੀਟਰ ਤੋਂ ਲੈ ਕੇ ਗਿਆਰਾਂ ਬਾਰਾਂ ਬਾਰਾਂ ਮੀਟਰ ਤੱਕ ਕੱਟ ਹੈਗਾ ਜੀ, ਸਿੰਗਲ ਪੀਸ ਹੋਣਗੇ। ਮਾਲ ਬਿਲਕੁਲ ਸਾਫ ਸੁਥਰਾ ਵਾ। ਪੀਸ ਆਪਣੇ ਕੋਲੇ ਸੈੱਟ ਕੀਤੇ ਵੀ ਮਿਲ ਜਾਣਗੇ, ਦੋ ਮੀਟਰ, ਤਿੰਨ ਮੀਟਰ, ਪੰਜ ਮੀਟਰ, ਜਿਵੇਂ ਤੁਹਾਨੂੰ ਚਾਹੀਦੇ ਉਵੇਂ ਵੀ ਮਿਲ ਜਾਣਗੇ। ਮਾਲ ਬਿਲਕੁਲ ਸਾਫ ਸੁਥਰਾ ਜੀ, ਕੋਈ ਕੱਟ ਫੱਟ ਨਹੀਂ, ਬਿਲਕੁਲ ਮਾਲ ਬਿਲਕੁਲ ਸਾਫ ਸੁਥਰਾ ਆਏਗਾ।
ਵੱਡਾ ਵੱਡਾ ਕੱਟ ਹੈ ਜੀ ਸਾਰਾ।
ਕੱਟ ਪੂਰੇ ਬਹੁਤ ਸੋਹਣੇ ਆ ਜੀ, ਦਸ ਮੀਟਰ, ਬਾਰਾਂ ਮੀਟਰ, ਤੇਰਾਂ ਮੀਟਰ ਤੱਕ ਕੱਟ ਹੈਗੇ ਆ। ਜ਼ਿਆਦਾ ਕੱਟ ਵੱਡਾ ਹੀ ਹੈਗਾ ਜ਼ਿਆਦਾ ਇਹਦੇ ਚ। ਇਹ ਤੁਹਾਨੂੰ ਰੇਟ ਮਿਲੇਗਾ ਜੀ ਸਿਰਫ ਚਾਰ ਸੌ ਸੱਤਰ ਰੁਪਏ ਕਿਲੋ। ਵੀਹ ਮੀਟਰ ਦੀ ਇਹਦੇ ਚ ਐਵਰੇਜ ਆਉਂਦੀ ਹੈ ਜੀ, ਉੱਨੀ ਤੋਂ ਲੈ ਕੇ ਵੀਹ ਮੀਟਰ ਨਿਕਲਦੀ ਹੈ ਜੀ। ਤਕਰੀਬਨ ਚੌਵੀ ਰੁਪਏ ਮੀਟਰ ਕਾਸਟ ਕਰੇਗੀ ਤੁਹਾਨੂੰ। ਇਸ ਤੋਂ ਇਲਾਵਾ ਆਪਣੇ ਕੋਲੇ ਤੁਹਾਨੂੰ ਛੋਟਾ ਕੱਟ ਮਿਲ ਜਾਏਗਾ ਇੱਕ ਡੇਢ ਮੀਟਰ ਦਾ। ਅਗਰ ਬਹੁਤ ਭੈਣ ਭਰਾ ਪਟਕਿਆਂ ਦਾ ਕੰਮ ਕਰਦੇ ਆ, ਉਹਦੇ 'ਚ ਇੱਕ ਮੀਟਰ ਦਾ ਤੇ ਡੇਢ ਮੀਟਰ ਦਾ ਪੀਸ ਹੋਏਗਾ। ਉਹ ਤੁਹਾਨੂੰ ਮਾਲ ਮਿਲ ਜਾਏਗਾ ਜੀ ਸਿਰਫ ਔਰ ਸਿਰਫ ਦੋ ਸੌ ਤੀਹ ਰੁਪਏ ਕਿਲੋ। ਤਕਰੀਬਨ ਗਿਆਰਾਂ ਸਾਢੇ ਗਿਆਰਾਂ ਰੁਪਏ ਦਾ ਪੀਸ ਮੀਟਰ ਦਾ ਕਾਸਟ ਕਰਦਾ ਜੀ। ਜਿਹੜੇ ਭੈਣ ਭਰਾ ਪਟਕੇ ਬਣਾ ਕੇ ਵੇਚਦੇ ਲਈ, ਉਹਨਾਂ ਲਈ ਬਹੁਤ ਸ਼ਾਨਦਾਰ ਆਈਟਮ ਹੈ ਜੀ। ਇਸ ਤੋਂ ਇਲਾਵਾ ਤੁਹਾਨੂੰ ਆਪਣੇ ਕੋਲੋਂ ਥਾਨਾਂ 'ਚ ਮਾਲ ਮਿਲ ਜਾਏਗਾ ਜੀ। ਦਿਖਾਓ ਤੁਹਾਨੂੰ। ਟੌਪ ਕੁਆਲਿਟੀ ਦੀ ਫੁੱਲ ਵੈਲ ਹੋਏਗੀ ਜੀ, ਕੋਈ ਰੁਪਿਆ ਡੇਢ ਰੁਪਿਆ, ਫੁੱਲ ਵੈਲ ਹੈ ਜੀ ਬਿਲਕੁਲ।
ਪੱਚੀ ਮੀਟਰ ਤੋਂ ਲੈ ਕੇ ਪੰਜਾਹ ਮੀਟਰ ਤੱਕ ਦੇ ਥਾਨ ਤਕਰੀਬਨ ਹੁੰਦੇ ਆ। ਇਹ ਵੀ ਕੰਪਨੀ ਕੋਲੇ, ਜਿਹੜੇ ਫੈਕਟਰੀਆਂ ਕੋਲੇ ਛੋਟੇ ਕੱਟ ਵੱਜ ਜਾਂਦੇ, ਕੋਈ ਤੀਹ ਮੀਟਰ ਦਾ, ਕੋਈ ਬਾਰਾਂ ਮੀਟਰ ਦਾ, ਕੋਈ ਅਠਾਰਾਂ ਮੀਟਰ ਦਾ, ਕੋਈ ਅਠਾਈ ਮੀਟਰ ਦਾ। ਇਸ ਕਰਕੇ ਆਪਾਂ ਨੂੰ ਇਹਨਾਂ ਰੇਟਾਂ 'ਚ ਆਉਂਦੀ ਹੈ ਜੀ। ਫਰੈਸ਼ ਦਾ ਤਾਂ ਰੇਟ ਹੀ ਸੈਂਤੀ ਅਠੱਤੀ ਰੁਪਏ ਦਾ ਫਰੈਸ਼ ਦਾ ਰੇਟ ਹੀ ਹੈ ਜੀ। ਜੀਐਸਟੀ ਪੈਣੀ, ਖਰਚੇ ਪੈਣੇ। ਕਲਰ ਬਹੁਤ ਮਿਲ ਜਾਣਗੇ ਜੀ। ਕਲਰ ਆਪਣੇ ਕੋਲੇ ਡੇਢ ਸੌ ਤੋਂ ਦੋ ਸੌ ਕਲਰ ਮਿਲ ਜਾਣਗੇ ਇਹਨਾਂ 'ਚ। ਇਹਦੇ 'ਚ ਤੁਸੀਂ ਜੇ ਅਗਰ ਥਾਨ ਨਹੀਂ ਵੀ ਲੈਣਾ ਚਾਹੁੰਦੇ, ਕਟਵਾ ਕੇ ਵੀ ਲੈ ਸਕਦੇ ਹੋ। ਘੱਟ ਤੋਂ ਘੱਟ ਦਸ ਦਸ ਮੀਟਰ, ਦਸ ਦਸ ਮੀਟਰ ਕਟਵਾ ਕੇ ਵੀ ਲੈ ਸਕਦੇ ਹੋ। ਇਹ ਤੁਹਾਨੂੰ ਪਏਗੀ ਜੀ ਸਿਰਫ ਔਰ ਸਿਰਫ ਤੀਹ ਰੁਪਏ, ਨੈਟ ਰੇਟ ਤੀਹ ਰੁਪਏ ਜੀ। ਪੂਰੀ ਸੌ ਦੀ ਐਲ ਤੇ ਆਏਗਾ, ਸੌ ਦੀ ਐਲ ਤੇ ਆਊਗਾ ਜੀ। ਇਹ ਤੁਹਾਨੂੰ ਤੀਹ ਰੁਪਏ ਮੀਟਰ ਕਾਸਟ ਕਰੇਗੀ। ਚਾਹੇ ਦਸ ਕਟਾਓ, ਦਸ ਦਸ ਕਟਾਓ, ਪੰਦਰਾਂ ਪੰਦਰਾਂ ਕਟਾਓ, ਜਿੰਨੇ ਮਰਜ਼ੀ ਕਲਰ ਸਾਰੇ ਪਏ ਆ। ਤਕਰੀਬਨ ਦੋ ਸੌ ਤੋਂ ਉੱਤੇ ਕਲਰ ਹੋਏਗਾ ਜੀ। ਬੰਦ ਥਾਨ ਚਾਹੋ ਬੰਦ ਮਿਲ ਜਾਣਗੇ, ਗੱਠਾਂ ਬੰਦ ਚਾਹੋ ਗੱਠਾਂ ਬੰਦ ਥਾਨਾਂ ਦੀਆਂ ਮਿਲ ਜਾਣਗੀਆਂ। ਬਾਰਾਂ ਸੌ ਮੀਟਰ ਦੀ ਗੱਠ ਹੁੰਦੀ ਹੈ। ਇਹ ਤੁਹਾਨੂੰ ਕੋਸਟ ਕਰੇਗੀ ਸਿਰਫ ਔਰ ਸਿਰਫ ਤੀਹ ਰੁਪਏ ਜੀ। ਆਪਣਾ ਪਤਾ ਇੱਕ ਵਾਰ ਨੋਟ ਕਰ ਲਓ ਜੀ। ਸਟਾਰ ਫੈਬਰਿਕ, ਮੇਨ ਬਾਜ਼ਾਰ, ਨੀਅਰ ਮਲਹੋਤਰਾ ਬੁੱਕ ਡੀਪੂ, ਮੋਗਾ ਜੀ। ਬੱਸ ਸਟੈਂਡ ਤੋਂ ਤਕਰੀਬਨ ਪੰਜ ਸੱਤ ਮਿੰਟ ਦਾ ਰਸਤਾ ਹੈ ਜੀ। ਮੇਨ ਬਾਜ਼ਾਰ ਦੇ ਵਿੱਚ ਬਿਲਕੁਲ ਰੋਡ ਦੇ ਉੱਪਰ ਹੀ ਆਪਣੀ ਸ਼ਾਪ ਹੈ ਜੀ। ਅੱਜ ਕੱਲ ਫੁੱਲ ਵੈਲ ਤੋਂ ਬਿਨਾ ਅਮਰੀਕਨ ਕਰੇਪ ਵੀ ਲੱਗਦੀ ਹੈ ਜੀ ਲਾਈਨਿੰਗ ਦੇ ਵਿੱਚ। ਸਿੰਥੈਟਿਕ ਸੂਟਾਂ ਦੇ ਥੱਲੇ ਲਾਈਨਿੰਗ ਅਮਰੀਕਨ ਕਰੇਪ ਦੀ ਵੀ ਲਾਉਂਦੇ ਆ, ਉਹ ਵੀ ਆਪਣੇ ਕੋਲੇ ਆ ਚੁੱਕੀ ਹੈ। ਕੱਟ ਪੀਸ 'ਚ ਮਾਲ ਆਇਆ ਹੋਇਆ ਜੀ, ਸਿਰਫ ਔਰ ਸਿਰਫ ਤਿੰਨ ਸੌ ਰੁਪਏ ਕਿਲੋ। ਤਕਰੀਬਨ ਸਾਢੇ ਬਾਰਾਂ ਤੇਰਾਂ ਮੀਟਰ ਦੀ ਐਵਰੇਜ ਆਉਂਦੀ ਹੈ ਇਹਦੇ 'ਚ। ਪੱਚੀ ਛੱਬੀ ਰੁਪਏ ਮੀਟਰ ਕਾਸਟ ਕਰਦੀ ਹੈ। ਟਾਪਟਾ ਮਿਲ ਜਾਏਗਾ ਜੀ, ਹਰ ਕੁਆਲਿਟੀ 'ਚ ਟਾਪਟਾ ਮਿਲ ਜਾਏਗਾ ਜੀ। ਅੱਠ ਕਿਲੋ ਕੁਆਲਿਟੀ, ਦਸ ਕਿਲੋ ਕੁਆਲਿਟੀ, ਬਾਰਾਂ ਕਿਲੋ ਕੁਆਲਿਟੀ, ਡਸ਼ੀਨ ਮਸ਼ੀਨ ਮਿਲ ਜਾਏਗੀ ਜੀ। ਇਸ ਤੋਂ ਨੈਕਸਟ ਤੁਹਾਨੂੰ ਦਿਖਾ ਰਹੇ ਹਾਂ ਜੀ ਡੀ ਕਰੇਪ।
ਕਲਰ ਬਹੁਤ ਆਏ ਹੋਏ ਆ ਜੀ, ਪੈਂਤੀ ਤੋਂ ਚਾਲੀ ਕਲਰ ਮਿਲ ਜਾਣਗੇ। ਬਹੁਤ ਵਧੀਆ ਕੁਆਲਿਟੀ ਦੀ ਹੈ ਜੀ, ਨੈਚੁਰਲ ਕਰੇਪ ਵਰਗੀ ਬਿਲਕੁਲ ਸ਼ਾਨਦਾਰ ਆਈਟਮ ਹੈ। ਖਾਣੋ। ਕੁਛ ਮਾਲ ਕੱਟਿਆ ਹੋਇਆ ਜੀ ਦਸ ਦਸ ਵੀਹ ਮੀਟਰ ਦਾ, ਕੁਛ ਥਾਨਾਂ 'ਚ ਬਹੁਤ ਪਿਆ ਵਾ ਮਾਲ। ਪੂਰੀ ਪੰਜ ਮੀਟਰ ਦੀ ਕੱਟ ਮਿਲੇਗੀ ਜੀ ਸਿਰਫ ਔਰ ਸਿਰਫ ਦੋ ਸੌ ਤੀਹ ਰੁਪਏ ਦੇ ਵਿੱਚ। ਬਹੁਤ ਵਧੀਆ ਕੁਆਲਿਟੀ ਦੀ ਡੀ ਕਰੇਪ ਹੈ ਜੀ। ਕਲਰ ਬਹੁਤ ਨੇ ਜੀ, ਕਲਰ ਬਹੁਤ, ਜਿੰਨੇ ਮਰਜ਼ੀ ਲੈ ਲਓ। ਚਾਲੀ ਬਿਆਲੀ ਕਲਰ ਇਹਦੇ 'ਚ ਹੈਗੇ ਆ ਜੀ। ਰੇਟ ਹੈ ਸਿਰਫ ਔਰ ਸਿਰਫ ਦੋ ਸੌ ਤੀਹ ਰੁਪਏ। ਕਰੇਪ ਦੇ ਵਿੱਚ ਪ੍ਰਿੰਟਡ ਵੀ ਮਿਲ ਜਾਏਗੀ ਜੀ ਡੀ ਕਰੇਪ। ਇਸ ਤੋਂ ਬਾਅਦ ਆਪਣੇ ਕੋਲੇ ਆਈ ਹੈ ਜੀ natural crepe, pure natural crepe. ਆ ਕੇ ਚਾਹੇ ਬਿਲਕੁਲ ਟੱਚ ਕਰਕੇ ਲੈ ਕੇ ਜਾਓ। ਹੰਡਰਡ ਪਰਸੈਂਟ ਪਿਓਰ ਨੈਚੁਰਲ ਕਰੇਪ ਹੈ ਜੀ। ਕਲਰ ਇਹਦੇ ਚ ਆਪਣੇ ਕੋਲੇ ਆਏ ਆ ਜੀ ਚਾਲੀ। ਪੂਰੇ ਬੜੇ ਕੱਟ ਹੈ ਜੀ ਸਾਰੇ, ਪੰਜ ਮੀਟਰ ਕੱਟ ਮਿਲੇਗਾ ਜੀ ਪੂਰਾ। ਜਿਹੜਾ ਕਿ ਬਾਜ਼ਾਰ 'ਚ ਸੂਟ ਬਾਰਾਂ ਸਾਢੇ ਬਾਰਾਂ ਸੌ ਤੋਂ ਘੱਟ ਨਹੀਂ ਬਣਦਾ, ਢਾਈ ਸੌ ਰੁਪਏ ਮੀਟਰ ਦਾ ਰੇਟ ਹੈ। ਇਹ ਤੁਹਾਨੂੰ ਆਪਾਂ ਦੇ ਦੇਣੀ ਹੈ ਸਿਰਫ ਔਰ ਸਿਰਫ ਇੱਕ ਸੌ ਵੀਹ ਰੁਪਏ ਮੀਟਰ। ਚਾਲੀ ਕਲਰ ਹੈ ਜੀ।
ਸੂਟ ਸਿਰਫ ਔਰ ਸਿਰਫ ਛੇ ਸੌ ਰੁਪਏ ਦਾ ਪੈਣਾ ਜੀ। ਬਾਜ਼ਾਰ 'ਚ ਜਿੱਥੋਂ ਮਰਜ਼ੀ ਪਤਾ ਕਰ ਲਓ ਜੀ, ਬਾਰਾਂ ਸਾਢੇ ਬਾਰਾਂ ਸੌ ਤੋਂ ਘੱਟ ਤੋਂ ਘੱਟ ਮਿਲਦਾ ਵਾ ਜੀ। ਚੰਗੇ ਸਟੋਰ ਤੋਂ ਲੈਣਾ ਹੋਵੇ ਤਾਂ ਪੰਦਰਾਂ ਸੌ ਦਾ ਹੀ ਹੈ। ਇਸ ਤੋਂ ਇਲਾਵਾ ਉਪਾੜਾ ਸਿਲਕ ਮਿਲ ਜਾਏਗੀ ਜੀ। ਉਪਾੜਾ ਦੇ ਕਲਰ ਬਹੁਤ ਆ ਚੁੱਕੇ ਆ। ਇਸ ਤੋਂ ਇਲਾਵਾ ਹਰ ਤਰ੍ਹਾਂ ਦੇ ਦੁਪੱਟੇ ਮਿਲ ਜਾਣਗੇ ਜੀ। ਨਾਜ਼ਮੀਨ ਦੇ ਵਿੱਚ, ਸੈਮੀ ਚਨੌਨ ਦੇ ਵਿੱਚ, ਹਾਫ ਪਿਓਰ ਦੇ ਵਿੱਚ, ਪਿਓਰ ਦੇ ਵਿੱਚ, ਪਿਓਰ ਚਨੌਨ ਦੇ ਵਿੱਚ, ਟੈਬੀ, ਕੋਟਾ ਡੋਰੀਆ, ਕੈਮਰਿਕ, ਜਾਰਜੈਟ, ਹਰ ਤਰ੍ਹਾਂ ਦੇ ਦੁਪੱਟੇ ਮਿਲ ਜਾਣਗੇ ਜੀ। ਪਤਾ ਆਪਣਾ ਇੱਕ ਵਾਰੀ ਫੇਰ ਨੋਟ ਕਰ ਲਓ ਜੀ। ਸਟਾਰ ਫੈਬਰਿਕ, ਮੇਨ ਬਾਜ਼ਾਰ, ਨੀਅਰ ਮਲਹੋਤਰਾ ਬੁੱਕ ਡਿਪੂ, ਮੋਗਾ। ਇਸ ਤੋਂ ਇਲਾਵਾ ਤੁਹਾਨੂੰ ਸਾਡੇ ਕੋਲ ਹਰ ਤਰ੍ਹਾਂ ਦਾ ਫੈਬਰਿਕ, ਚਾਹੇ ਕਰੇਪ ਹੈ, ਕਾਟਨ ਹੈ, ਪ੍ਰਿੰਟਡ ਮਾਲ ਹੈ, ਪਲੇਨ ਮਾਲ ਹੈ, ਕੱਟ ਪੀਸ ਹੈ, ਤੋਲ ਕੇ ਹੈ, ਹਰ ਤਰ੍ਹਾਂ ਦੀ ਚੀਜ਼ ਮਿਲ ਜਾਏਗੀ। ਹਰ ਚੀਜ਼ ਦਿਖਾ ਕੇ ਜੀ ਵੀਡੀਓ ਹੋ ਜਾਂਦੀ ਬਹੁਤ ਲੰਬੀ। ਹੁਣ ਤੁਹਾਨੂੰ ਆਪਾਂ ਦਿਖਾ ਰਹੇ ਹਾਂ ਜਾਰਜੈਟ ਦੇ ਵਿੱਚ ਕੱਟ ਪੀਸ ਆਇਆ ਜੀ।
ਬਹੁਤ ਸੋਹਣੇ ਸੋਹਣੇ ਡਿਜ਼ਾਈਨ ਨੇ।
ਬਹੁਤ ਸੋਹਣੇ ਡਾਰਕ ਕਲਰ ਹੈ ਜੀ ਸਾਰੇ। ਢਾਈ ਮੀਟਰ ਤੋਂ ਲੈ ਕੇ ਸੱਤ ਅੱਠ ਮੀਟਰ ਤੱਕ ਦਾ ਕੱਟ ਹੈ ਜੀ। ਢਾਈ ਮੀਟਰ ਦੀਆਂ ਸ਼ਰਟਾਂ ਵੀ ਬਣਦੀਆਂ ਵਾ, ਸੂਟ ਵੀ ਬਣਦੇ ਆ ਪੰਜ ਮੀਟਰ ਦੇ। ਸੱਤ ਅੱਠ ਮੀਟਰ, ਅੱਠ ਮੀਟਰ ਦਾ ਕੱਟ ਹੈ ਜੀ, ਸੂਟ ਵੀ ਬਣ ਨਿਕਲਦਾ ਤੇ ਨਾਲ ਸ਼ਰਟ ਵੀ ਨਿਕਲਦੀ ਹੈ। ਕਲਰ ਡਾਰਕ ਹੈ ਸਾਰੇ। ਸਾਫ ਸੁਥਰਾ ਮਾਲ ਹੈ, ਬਿਲਕੁਲ ਕੋਈ ਕੱਟ ਫੱਟ ਕੋਈ ਬਿਲਕੁਲ ਜਮਾ ਨਹੀਂ ਜੀ। ਬਹੁਤ ਵਧੀਆ ਕੁਆਲਿਟੀ ਦੀ ਜਾਰਜੈਟ ਹੈ ਜੀ। ਜਿਹੜਾ ਕਿ ਸੂਟ ਤੁਹਾਨੂੰ ਬਾਜ਼ਾਰ ਚੋਂ ਸਾਢੇ ਤਿੰਨ ਸੌ ਚਾਰ ਸੌ ਦਾ ਮਿਲਣਾ। ਇਹ ਕੱਟ ਪੀਸ ਚ ਆਪਾਂ ਤੁਹਾਨੂੰ ਦੇ ਦੇਣੀ ਸਿਰਫ ਔਰ ਸਿਰਫ ਦੋ ਸੌ ਤੇ ਅੱਸੀ ਰੁਪਏ ਕਿਲੋ।
ਟਾਈਗਰ ਪ੍ਰਿੰਟ ਵੀ ਹੈ ਜੀ, ਹਰ ਤਰ੍ਹਾਂ ਦੇ ਪ੍ਰਿੰਟ ਵਿੱਚ ਹੈਗੇ ਆ। ਪੰਜ ਕੁ ਪਾਰਸਲਾਂ ਦਾ ਮਾਲ ਆ ਜੀ ਬਸ। ਦੋ ਸੌ ਅੱਸੀ ਰੁਪਏ ਕਿਲੋ ਤੁਹਾਨੂੰ ਆਪਾਂ ਦੇ ਦੇਣੀ ਹੈ ਜੀ ਇਹ। ਚੌਦਾਂ ਤੋਂ ਪੰਦਰਾਂ ਮੀਟਰ ਦੀ ਐਵਰੇਜ ਆ ਜੀ ਇਹਦੀ ਕਿਲੋ ਦੇ ਵਿੱਚ, ਜਿਹੜੀ ਕਿ ਤੁਹਾਨੂੰ ਤਕਰੀਬਨ ਤਕਰੀਬਨ ਵੀਹ ਰੁਪਏ ਮੀਟਰ ਕਾਸਟ ਕਰਨੀ ਹੈ ਜੀ। ਅਗਰ ਸ਼ਰਟ ਦਾ ਪੀਸ ਨਿਕਲਣਾ ਤਾਂ ਪੰਜਾਹ ਰੁਪਏ ਦਾ ਪੈਣਾ ਜੀ, ਤੇ ਜੇ ਸੂਟ ਪੂਰਾ ਨਿਕਲਦਾ ਤਾਂ ਸੌ ਰੁਪਏ ਦਾ ਪੈਣਾ। ਜਿਹੜਾ ਕਿਤੋਂ ਲੌਟ ਚੋਂ ਵੀ, ਹੋਲਸੇਲ ਚੋਂ ਵੀ ਲਓ ਤੇ ਦੋ ਸੌ ਸਵਾ ਦੋ ਸੌ ਤੋਂ ਘੱਟ ਨਹੀਂ ਮਿਲਣਾ। ਉਹ ਸੂਟ ਤੁਹਾਨੂੰ ਸਿਰਫ ਔਰ ਸਿਰਫ ਸੌ ਰੁਪਏ 'ਚ ਪੈਣਾ ਜੀ, ਸੌ ਤੋਂ ਵੀ ਕੋਈ ਪੰਜ ਦਸ ਘੱਟ ਹੀ ਪਏਗਾ, ਕਿਉਂਕਿ ਐਵਰੇਜ ਪੀਸਾਂ ਦੀ ਸੋਲਾਂ ਮੀਟਰ ਵੀ ਹੈਗੀ ਹੈ ਜੀ। ਕਲਰ ਡਿਜ਼ਾਈਨ ਬਹੁਤ ਸੋਹਣੇ ਹੈ। ਮਾਲ ਬਿਲਕੁਲ ਸਾਫ ਸੁਥਰਾ ਵਾ ਜੀ। ਪੰਜ ਪੰਜ ਸੌ ਦੇ ਸੂਟ ਵਾਲੇ ਡਿਜ਼ਾਈਨ ਆ ਜੀ, ਜਿਹੜਾ ਕਿ ਸਿਰਫ ਤੁਹਾਨੂੰ ਪੈਣਾ ਸਿਰਫ ਸੌ ਰੁਪਏ ਦੇ ਵਿੱਚ। ਪਹਿਲਾਂ ਆਓ ਤੇ ਪਹਿਲਾਂ ਪਾਓ। ਔਰ ਇਹ ਵੀਡੀਓ ਆਪਣੀ ਜੀ ਸਿਰਫ ਔਰ ਸਿਰਫ ਹੋਲਸੇਲ ਦੁਕਾਨਦਾਰਾਂ ਬੀਬੀਆਂ ਭੈਣਾਂ ਲਈ ਹੈ ਜੀ। ਰਿਟੇਲ 'ਚ ਇੱਕ, ਇੱਕ ਪੀਸ, ਦੋ ਪੀਸ, ਚਾਰ ਪੀਸ ਆਪਾਂ ਨਹੀਂ ਦਿੰਦੇ। ਮਾਲ ਹੋਰ, ਡਿਜ਼ਾਈਨ ਹੋਰ ਬਹੁਤ ਪਏ ਆ ਜੀ। ਮਾਲ ਤਾਂ ਹਾਲੇ ਇੱਕੋ ਹੀ ਪਾਰਸਲ ਖੋਲ੍ਹਿਆ ਸੀਗਾ, ਉਹ ਹੁਣੀ ਆਇਆ ਸੀ ਸੈੱਟ ਕਰਨ ਵਾਲਾ ਹਲੇ। ਸਿਰਫ ਸੌ ਰੁਪਏ ਦਾ ਸੂਟ ਪੈਣਾ ਜੀ, ਦੋ ਸੌ ਅੱਸੀ ਰੁਪਏ ਕਿਲੋ ਪਏਗੀ ਜੀ। ਪੰਦਰਾਂ ਮੀਟਰ ਦੀ ਐਵਰੇਜ ਹੈ, ਵੀਹ ਰੁਪਏ ਮੀਟਰ ਤੋਂ ਵੀ ਘੱਟ ਹੀ ਪੈਣੀ ਹੈ। ਪਹਿਲਾਂ ਆਓ ਤੇ ਪਹਿਲਾਂ ਪਾਓ ਜੀ। ਸਟਾਰ ਫੈਬਰਿਕ, ਮੇਨ ਬਾਜ਼ਾਰ, ਨੀਅਰ ਮਲਹੋਤਰਾ ਬੁੱਕ ਡੀਪੂ, ਮੋਗਾ। ਧੰਨਵਾਦ ਜੀ।